ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋ ਠੀਕ ਠਾਕ ਹੋ? ਤੇ ਆਪਾਂ ਪਹੁੰਚੇ ਪਿੰਡ ਕੋਟਲੀ। ਦੇ ਪੈਰ ਖਰਾਬ ਨੇ, ਮੱਝ ਨੂੰ ਕੋਪਰ ਦੀ ਕਮੀ ਹੈ ਪੈਰਾਂ ਦੀ। ਕੋਪਰ ਦੀ ਕਮੀ ਹੋਣ ਕਰਕੇ ਮੱਝ ਪੈਰਾਂ ਤੋਂ ਵੀ ਤੁਰਨੋਂ ਹਟ ਗਈ। ਆਹ ਬੰਦੇ ਦੀ ਮੱਝ ਹੈ, ਆਹ ਬੰਦਾ ਦੇਖ ਲਓ, ਤੁਸੀਂ ਨੇ ਦੇਖਿਆ ਹੋਊ ਕਿਤੇ। ਇਹਦਾ ਵੀ ਚੈਨਲ ਚੱਲਦਾ YouTube ਤੇ, ਇਹਦਾ ਵੀ ਆਪਾਂ ਲਿੰਕ ਭੇਜ ਦਾਂਗੇ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਸ਼ੇਅਰ ਕਰ ਦਿਓ, ਸਪੋਰਟ ਕਰਿਓ। ਤੇ ਤੁਹਾਨੂੰ ਉਹ ਮੱਝ ਵੀ ਦਿਖਾਉਣਾ ਜਿਹੜੀ ਦੇ ਪੈਰ ਖਰਾਬ ਨੇ, ਡਰਦੀ ਬਹੁਤ ਹੈ ਪੈਰਾਂ ਕਰਕੇ। ਆਹ ਖੜੀ ਆ ਉਹ ਮੱਝ, ਇਹਦੇ ਪੈਰ ਵਧੇ ਹੋਏ ਨੇ, ਕੋਪਰ ਦੀ ਕਮੀ ਹੈ ਇਹਨੂੰ। ਪੈਰਾਂ ਦੀ ਕੰਡੀਸ਼ਨ ਖਰਾਬ ਹੋਣ ਕਰਕੇ ਮੱਝ ਹੈਗੀ ਪਹਿਲਾ ਸੂਆ, ਐ ਲੱਗਦੇ ਵੀ ਇਹ ਤਾਂ ਕਈ ਸੂਏ ਐ। ਤੇ ਹੁਣ ਇਹਦੇ ਪੈਰ ਕਰਾਂਗੇ ਤੇ ਪੈਰ ਕਰਕੇ ਵੀ ਵੀਡੀਓ ਪਾਵਾਂਗੇ ਫਿਰ ਆਪਾਂ। ਤੇ ਤੁਸੀਂ ਦੱਸਿਓ ਵੀ ਹਾਂ ਪਹਿਲਾਂ ਪੈਰ ਕੀ ਸੀ ਤੇ ਹੁਣ ਕੀ ਨੇ। ਇਹਦੀ ਕੰਡੀਸ਼ਨ ਦੇਖ ਲਓ ਹੁਣ ਮੱਝ ਦੀ, ਪੈਰਾਂ ਦੀ ਕਮੀ ਨਾਲ ਕੀ ਕੰਡੀਸ਼ਨ ਹੋ ਗਈ ਇਹਦੀ, ਕਿੰਨੇ ਮਾੜੇ ਹਾਲਾਤ ਹੋ ਗਏ ਮੱਝ ਦੇ। ਕਿੰਨੇ ਦੀ ਗਈ ਸੀ ਬਈ ਇਹ ਤਾਜੀ?
160 ਦੀ।
160 ਦੀ ਇਹ ਤਾਜੀ ਗਈ ਸੀ ਜਦੋਂ ਤਾਜੀ ਸੀ।
ਵੀਡੀਓ ਤਾਜੀ ਦੀ।
ਤਾਜੀ ਦੀ ਵੀਡੀਓ ਵੀ ਹੈਗੀ ਹੈ ਬਾਈ ਕੋਲੇ, ਉਦੋਂ ਵਾਲੀ ਵੀਡੀਓ ਵੀ ਪਾ ਦਾਂਗੇ ਆਪਾਂ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਸੇ ਕਰਕੇ ਕਹਿਣਾ ਹੁੰਦਾ ਮੈਂ ਵੀ ਪਸ਼ੂਆਂ ਦਾ ਆਪਣੇ ਦਾ ਧਿਆਨ ਰੱਖਿਆ ਕਰੋ। ਜੇ ਕਿਸੇ ਪਸ਼ੂ ਦੇ ਸਿੰਗ ਲੱਗਦੇ ਨੇ, ਸਿੰਗ ਕਰਵਾ ਦਿਆ ਕਰੋ। ਜੇ ਪੈਰਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਪੈਰ ਦਿਖਾ ਲਿਆ ਕਰੋ। ਕਈ ਵਾਰੀ ਪੈਰ ਨਾ ਦਿਖਾਉਣ ਨਾਲ ਵੀ ਹੈ, ਕਿਉਂਕਿ ਆਪਾਂ ਨੂੰ ਪਤਾ ਆਹ ਵੀਡੀਓ ਆ ਉਹ ਤਾਜੀ ਦੀ। ਤੇ ਨਾਲੇ ਜਿਹੜੀ ਹੁਣ ਕੰਡੀਸ਼ਨ ਹੈ ਉਹ ਵੀ ਦੇਖ ਲਓ। ਤੇ ਆਪਾਂ ਫੁੱਲ ਵੀਡੀਓ ਵੀ ਪਾ ਦਾਂਗੇ, ਆਪਣੇ ਚੈਨਲ ਤੇ ਪਾ ਦਾਂਗੇ। ਤੇ ਕਰਦੇ ਆ ਕੰਮ ਫਿਰ, ਦਿਖਾਉਣਾ ਤੁਹਾਨੂੰ ਕੰਮ ਕਰਕੇ।